ਜੀ। ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ। ਮੇਰੀ ਪਿਆਸ ਨਾ ਜਾਏ। ਨਾਨਕ ਸਤਿਗੁਰ ਮਿਲੇ ਮੇਰੀ ਪਿਆਸ ਗਈ। ਨਾਨਕ ਸਤਿਗੁਰ ਮਿਲੇ ਮੇਰੀ ਪਿਆਸ ਗਈ। ਮੇਰੀ ਪਿਆਸ ਗਈ। ਪਿਰ ਪਾਇਆ ਘਰ ਆਏ। ਨਾਨਕ ਸਤਿਗੁਰ ਮਿਲਿਆ ਮੇਰੀ ਪਿਆਸ ਗਈ। ਪਿਰ ਪਾਇਆ ਘਰ ਆਏ। ਮਾਧੋ ਜਲ ਕੀ ਪਿਆਸ ਨਾ ਜਾਏ। ਮਾਧੋ ਜਲ ਕੀ ਪਿਆਸ ਨਾ ਜਾਏ। ਮਾਧੋ ਜਲ ਕੀ ਪਿਆਸ ਨ ਜਾਏ ਮਾਧੋ। ਮਾਧਉ ਜਲ ਕੀ ਪਿਆਸ ਨ ਜਾਏ ਮਾਧੋ। ਕੀ ਪਿਆਸ ਨ ਜਾਏ। ਮਾਧਉ ਜਲ ਕੀ, ਜਲ ਕੀ ਪਿਆਸ ਨ ਜਾਏ ਮਾਧੋ। ਜਲ ਮੈਂ ਅਗਨ ਉਠੀ ਅਧਿਕਾਏ। ਜਲ ਮੈਂ ਅਗਨ ਉਠੀ ਅਧਿਕਾਏ। ਜਲ ਕੀ ਪਿਆਸ ਨ ਜਾਏ ਮਾਧੋ। ਜਲ ਕੀ ਪਿਆਸ ਨ ਜਾਏ ਮਾਧੋ। ਮਾਧੋ ਜਲ ਕੀ ਪਿਆਸ ਨ ਜਾਏ ਮਾਧੋ। ਜਲ ਮੈਂ ਅਗਨ ਉਠੀ ਅਧਿਕਾਏ। ਜਲ ਮੈਂ ਅਗਨ ਉਠੀ ਅਧਿਕਾਏ। ਜਲ ਮੈਂ ਅਗਨ ਜਲ ਕੀ ਪਿਆਸ ਨ ਜਾਏ ਮਾਧੋ।
ਕੀ ਪਿਆਸ ਨ ਜਾਏ।
ਮਾਧੋ ਜਲ ਕੀ ਪਿਆਸ ਨ ਜਾਏ ਮਾਧੋ।
ਜਲ ਕੀ ਪਿਆਸ ਨ ਜਾਏ।
ਤੂੰ ਜਲ ਨਿਧ ਹਉ ਜਲ ਕਾ ਮੀਨ।
ਜਲ ਨਿਧ ਹਉ ਜਲ ਕਾ ਮੀਨ।
ਤੂੰ ਜਲ ਨਿਧ ਹਉ ਜਲ ਕਾ ਮੀਨ। ਤੂੰ
ਜਲ ਨਿਧ ਹਉ ਜਲ ਕਾ ਮੀਨ।
ਜਲ ਮੈਂ ਰਹੋ ਜਲੈ ਬਿਨ ਖੀਨ।
ਜਲ ਮੈਂ ਰਹੋ ਜਲੈ ਬਿਨ ਖੀਨ।
ਤੂੰ ਜਲ ਨਿਧ ਹਉ ਜਲ ਕਾ ਮੀਨ।
ਜਲ ਨਿਧ ਹਉ ਜਲ ਕਾ ਮੀਨ।
ਤੂੰ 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 ਜਲ ਨਿਧ ਹਉ ਜਲ ਕਾ ਮੀਨ।
ਜਲ ਮੈਂ ਰਹੋ ਜਲੈ ਬਿਨ ਖੀਨ।
ਜਲ ਮੈਂ ਰਹੋ ਜਲੈ ਬਿਨ ਖੀਨ।
ਜਲ ਕੀ ਪਿਆਸ ਨਾ ਜਾਏ ਮਾਧੋ।
ਜਲ ਕੀ ਪਿਆਸ ਨ ਜਾਏ।
ਮਾਧੋ ਜਲ ਕੀ ਪਿਆਸ ਨਾ ਜਾਏ।
ਮਾਧੋ
ਜਲ ਕੀ ਪਿਆਸ ਨਾ ਜਾਏ।
ਜਲ ਮੈਂ ਅਗਨ ਉਠੀ ਅਧਿਕਾਏ, ਅਗਨ ਉਠੀ ਅਧਿਕਾਏ। ਜਲ ਮੈਂ ਅਗਨ ਉਠੀ ਅਧਿਕਾਏ, ਜਲ ਅਗਨ ਉਠੀ ਕਾ। ਜਲ ਕੀ ਪਿਆਸ ਨਾ ਜਾਏ ਮਾਧੋ।
ਜਲ ਕੀ ਪਿਆਸ ਨਾ ਜਾਏ।
ਮਾਧੋ ਜਲ ਕੀ ਪਿਆਸ ਨਾ ਜਾਏ ਮਾਧੋ।
ਜਲ ਕੀ ਪਿਆਸ ਨਾ ਜਾਏ।
ਤੂੰ ਪਿੰਜਰ ਹਉ ਸੂਟਾ ਤੋ, ਪਿੰਜਰ ਹਾਂ ਸੂਟਾ, ਤੂੰ ਪਿੰਜਰ ਹਾਂ ਸੂਟਾ ਤੋਰ। ਜਲ ਮੰਝਾਰ ਜਨਮ ਮੰਝਾਰ ਕਹਾਂ ਕਰੈ ਮੋਰ। ਜਮ ਮੰਝਾਰ ਕਹਾਂ ਕਰੈ ਮੋਰ। ਤੂੰ ਤਰਵਰ ਹਾਂ ਪੰਖੀ ਤਾਹੇ, ਤੂੰ ਤਰਵਰ
ਹਾਂ ਪੰਖੀ ਆਏ।
ਤੂੰ ਤਰਵਰ ਹਾਂ ਪੰਖੀ ਆਹੇ, ਤੂੰ ਵਰ ਹਾਂ ਮੰਦ ਭਾਗੀ ਤੇਰੋ ਦਰਸ਼ਨ ਨਾਹੇ।
ਮੰਦ ਭਾਗੀ ਤੇਰੋ ਦਰਸ਼ਨ ਨਾਹੇ।
ਮੰਦ ਭਾਗੀ ਤੇਰੋ ਦਰਸ਼ਨ ਨਾਹੇ। ਮੰਦ ਭਾਗੀ
ਨਾਹੇ।
ਤੂੰ ਤਰਵਰ ਹਉ ਪੰਖੀਆ ਹੇ। ਤੂੰ
ਤਰਵਰ ਹਉ ਪੰਖੀਆ ਹੇ।
ਤੂੰ ਤਰਵਰ ਹਉ ਪੰਖੀਆ ਹੇ।
ਤਰਵਰ ਹਉ ਪੰਖੀਆ ਹੇ।
ਮੰਦ ਭਾਗੀ ਤੇਰੋ ਦਰਸ਼ਨ ਨਾਹੇ।
ਤੇਰੋ ਦਰਸ਼ਨ ਨਾਹੇ।
ਮੰਦ ਭਾਗੀ ਤੇਰੋ ਦਰਸ਼ਨ ਨਾਹੇ।
ਤੇਰੋ ਦਰਸ਼ਨ ਨਾਹੇ।
ਤੂੰ ਸਤਿਗੁਰ ਹਉ ਨੌਤਨ ਚੇਲਾ।
ਸਤਿਗੁਰ ਹਉ ਨੌਤਨ ਚੇਲਾ।
ਤੂੰ ਸਤਿਗੁਰ ਹਉ ਨੌਤਨ ਚੇਲਾ। ਤੂੰ ਸਤਿਗੁਰ ਹਉ
ਤਨ ਚੇਲਾ।
ਕਹ ਕਬੀਰ ਮਿਲ ਅੰਤ ਕੀ ਬੇਲਾ।
ਕਬੀਰ ਮਿਲ ਅੰਤ ਕੀ ਬੇਲਾ।
ਕਹ ਕਬੀਰ ਮਿਲ ਅੰਤ ਕੀ ਬੇਲਾ।
ਮਿਲ ਅੰਤ ਕੀ ਬੇਲਾ।
ਤੂੰ, ਤੂੰ, ਤੂੰ ਤੂੰ ਤਰਵਰ, ਵਾਹਿਗੁਰੂ ਤੂੰ ਤਰਵਰ ਹਾਂ ਪੰਖੀਆ ਹੈ, ਤਰਵਰ ਹਾਂ
ਹੈ।
ਮੰਦ ਭਾਗੀ ਤੇਰੋ ਦਰਸ਼ਨ ਨਾਹੇ।
ਮੰਦ ਭਾਗੀ ਤੇਰੋ ਦਰਸ਼ਨ ਨਾਹੇ।
ਮੰਦ ਭਾਗੀ ਤੇਰੋ ਦਰਸ਼ਨ ਨਾਹੇ। ਤੂੰ ਸਤਿਗੁਰ ਹਾਂ ਨੌਤਨ ਚੇਲਾ, ਗੁਰ ਹਾਂ ਤੂੰ ਸਤਿਗੁਰ, ਤੂੰ ਸਤਿਗੁਰ, ਤੂੰ ਸਤਿਗੁਰ ਹਾਂ ਨੌਤਨ ਚੇਲਾ, ਗੁਰ ਹਾਂ
ਚੇਲਾ।
ਕਹਿ ਕਬੀਰ ਮਿਲ ਅੰਤ ਕੀ ਵੇਲਾ।
ਕਹਿ ਕਬੀਰ ਮਿਲ ਅੰਤ ਕੀ ਬੇਲਾ।
ਕਬੀਰ ਮਿਲ ਅੰਤ ਕੀ ਵੇਲਾ।
ਕਹਿ ਕਬੀਰ ਮਿਲ ਅੰਤ ਕੀ ਬੇਲਾ।
ਤੂੰ ਤਰਵਰ ਹਉ ਪੰਖੀਆ ਹੈ, ਅਰ ਮੰਦ ਭਾਗੀ ਤੇਰੋ ਦਰਸ਼ਨ ਨਾਹੇ, ਮੰਦ ਭਾਗੀ
ਦਰਸ਼ਨ ਨਾਹੇ।
ਤੂੰ ਸਤਿਗੁਰ ਹਉ ਨੌਤਨ ਚੇਲਾ।
ਤੂੰ ਸਤਿਗੁਰ ਹਉ ਨੌ ਤਨ ਚੇਲਾ।
ਸਤਿਗੁਰ ਹਉ ਨੌ ਤਨ ਚੇਲਾ।
ਕਹਿ ਕਬੀਰ ਮਿਲ ਅੰਤ ਕੀ ਬੇਲਾ। ਕਹਿ ਕਬੀਰ ਮਿਲ
ਅੰਤ ਕੀ ਬੇਲਾ।
ਕਹਿ ਕਬੀਰ ਮਿਲ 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 ਅੰਤ ਕੀ ਬੇਲਾ। ਕਹਿ ਕਬੀਰ ਮਿਲ
ਬੇਲਾ।
ਅੰਤ ਕੀ ਬੇਲਾ, ਮਿਲ ਅੰਤ ਕੀ ਬੇਲਾ।
ਅੰਤ ਕੀ ਬੇਲਾ, ਅੰਤ ਕੀ ਬੇਲਾ।
ਤੂੰ ਜਲ ਨਿਧ ਹਉ ਜਲ ਕਾ ਮੀਨ। ਨਿਧ ਹਉ
ਮੀਨ।
ਤੂੰ ਜਲ ਨਿਧ ਹਉ ਜਲ ਕਾ ਮੀਨ। ਤੂੰ ਜਲ ਨਿਧ ਹਉ ਜਲ ਮੈਂ ਰਹੂੰ ਜਲੈ ਬਿਨ ਖੀਨ। ਜਲ ਮੈਂ ਰਹੂੰ
ਖੀਨ।
ਜਲ ਮੈਂ ਰਹੂੰ ਜਲੈ ਬਿਨ ਖੀਨ। ਜਲ ਮੈਂ ਰਹੂੰ ਜਲ ਕੀ ਪਿਆਸ ਨਾ ਜਾਏ। ਮਾਧੋ ਜਲ ਕੀ
ਪਿਆਸ ਨਾ ਜਾਏ।
ਮਾਧੋ ਜਲ ਕੀ ਪਿਆਸ ਨਾ ਜਾਏ। ਮਾਧੋ
ਜਲ ਕੀ ਪਿਆਸ ਨਾ ਜਾਏ।
ਜਲ ਮੈਂ ਅਗਨ ਉਠੀ ਅਧਿਕਾਏ। ਜਲ ਮੈਂ ਅਗਨ ਉਠੀ ਅਧਿਕਾਏ। ਮਾਧੋ ਜਲ ਕੀ ਪਿਆਸ ਨ ਜਾਏ, ਮਾਧੋ
ਜਲ ਕੀ ਪਿਆਸ ਨ ਜਾਏ।
ਮਾਧੋ ਜਲ ਕੀ ਪਿਆਸ ਨਾ ਜਾਏ, ਮਾਧੋ
ਜਲ ਕੀ ਪਿਆਸ ਨ ਜਾਏ।
ਜਲ ਮੈਂ ਅਗਨ ਉਠ ਅਧਿਕਾਏ, ਅਗਨ ਜਲ ਮੈਂ ਅਗਨ ਉਠ ਅਧਿਕਾਏ।